ਪਹਾੜਾਂ ਅਤੇ ਮੈਦਾਨੀ ਇਲਾਕਿਆਂ ਦੇ ਵਿੱਚ ਹੋਈ ਬਾਰਿਸ਼ ਦਾ ਕਹਿਰ ਦੇਖਣ ਨੂੰ ਮਿਲ ਰਿਹਾ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਪਿੰਡ ਭੂਰਚੱਕ ਦੀਆਂ, ਜਿੱਥੇ ਕਿ ਪਾਣੀ ਜਿਹੜਾ ਹੈ U B D C ਨਹਿਰ ਟੁੱਟਣ ਤੋਂ ਬਾਅਦ ਜਿਹੜਾ ਹੈ ਇਸ ਪਿੰਡ ਦੇ ਵਿੱਚ ਤਿੰਨ ਤੋਂ ਚਾਰ ਫੁੱਟ ਪਾਣੀ ਜਿਹੜਾ ਆ ਗਿਆ ਸੀ। ਕਾਫੀ ਪਾਣੀ ਦੀ ਜਿਹੜੀ ਰਫ਼ਤਾਰ ਸੀ। ਤੁਹਾਡੇ ਨਾਲ ਤਸਵੀਰਾਂ ਦਿਖਾ ਰਹੇ ਹਾਂ ਕਿ ਇਸ ਪਿੰਡ ਦੇ ਵਿੱਚ ਇੱਕ ਮੰਦਿਰ ਹੈ, ਜਿਸ ਦੇ ਉੱਪਰ ਕਾਫੀ ਤਰੇੜਾਂ ਜਿਹੜੀਆਂ ਆ ਚੁੱਕੀਆਂ ਨੇ ਅਤੇ ਕਾਫੀ ਜਿਹੜਾ ਨੁਕਸਾਨ ਹੋਇਆ ਹੈ। ਅੰਦਰ ਮੂਰਤੀ ਬਿਲਕੁਲ ਸੁਰੱਖਿਅਤ ਹੈ, ਪਰ ਇਸ ਦੇ ਨਾਲ ਹੀ ਜਿਹੜਾ ਮੰਦਿਰ ਦੀਆਂ ਜਿਹੜੀਆਂ ਦੀਵਾਰਾਂ ਹੈ ਉਹ ਟੁੱਟਣ ਵਾਲੀਆਂ ਹੋ ਗਈਆਂ ਨੇ, ਕਿਉਂਕਿ ਇੱਕ ਕਿਸੇ ਸਮੇਂ ਵੀ ਜਿਹੜੀ ਹੈ ਟੁੱਟ ਸਕਦੀਆਂ। ਇਸ ਦੇ ਨਾਲ ਹੀ ਤੁਹਾਨੂੰ ਪਿੱਛੇ ਤਸਵੀਰਾਂ ਦਿਖਾਵਾਂਗਾ ਕਿ ਪਿੰਡ ਦੇ ਵਿੱਚ ਇੱਕ ਪਰਿਵਾਰ ਦੀ ਜਿਹੜੀ ਸ਼ੈੱਡ ਸੀ, ਜਿਹਦੇ ਵਿੱਚ ਡੰਗਰ ਬੰਨੇ ਹੋਏ ਸਨ, ਉਹ ਸ਼ੈੱਡ ਜਿਹੜਾ ਜਿਹੜੀ ਹੈ ਇਸ ਪਾਣੀ ਦੀ ਭੇਟ ਚੜ ਗਈ ਅਤੇ ਪੂਰੀ ਤਰ੍ਹਾਂ ਟੁੱਟ ਗਈ ਅਤੇ ਉਹਨਾਂ ਦਾ ਇੱਕ ਜਿਹੜਾ ਡੰਗਰ ਹੈ ਇਸ ਪਾਣੀ ਦੀ ਭੇਟ ਵਿੱਚ ਜਿਹੜਾ ਹੈ ਉਹ ਮਰ ਗਿਆ ਅਤੇ ਬਹਿ ਗਿਆ। ਜਿਸ ਦੇ ਚਲਦੇ ਪਿੰਡ ਵਾਸੀਆਂ ਨੇ ਦੱਸਿਆ ਹੈ ਕਿ ਉਸ ਦਿਨ ਜਿਹੜੀ ਪਾਣੀ ਦੀ ਰਫ਼ਤਾਰ ਜਿਹੜੀ ਹੈ ਕਾਫੀ ਤੇਜ਼ ਸੀ ਅਤੇ ਪਿੱਛੋਂ ਜਿਹੜੀ ਹੈ ਨਹਿਰ ਦਾ ਪਾਣੀ ਜਦੋਂ ਇਸ ਇਲਾਕੇ ਦੇ ਵਿੱਚ ਵੜਿਆ ਤਾਂ ਲੋਕਾਂ ਦਾ ਕਾਫੀ ਨੁਕਸਾਨ ਹੋਇਆ। ਲੋਕਾਂ ਦੇ ਘਰਾਂ ਦੇ ਵਿੱਚ ਪਏ ਟੀਵੀ, ਫਰਿੱਜ, ਵੱਖ-ਵੱਖ ਜਿਹੜੀ ਬਿਜਲੀ ਦੇ ਸਮਾਨ ਜਾਂ ਬੈੱਡ ਸੀ ਜਾਂ ਗੱਦੇ ਸਨ ਜਾਂ ਵੱਖ-ਵੱਖ ਜਿਹੜੇ ਸਮਾਨ ਸੀ, ਉਹ ਸਾਰੇ ਜਿਹੜੇ ਪਾਣੀ ਦੇ ਨਾਲ ਖਰਾਬ ਹੋ ਗਏ। ਜਿਨ੍ਹਾਂ ਦੇ ਨਾਲ ਉਹਨਾਂ ਨੇ ਦੱਸਿਆ ਕਿ ਪਾਣੀ ਦੇ ਨਾਲ ਜਿਹੜਾ ਪਾਣੀ ਸੀ ਉਹ ਗਾਰੇ ਨਾਲ ਭਰਿਆ ਹੋਇਆ ਸੀ ਅਤੇ ਉਹਨਾਂ ਦੇ ਘਰਾਂ ਦੇ ਵਿੱਚ ਕਾਫੀ ਨੁਕਸਾਨ ਹੋਇਆ। ਕਈ ਲੋਕਾਂ ਦੇ ਘਰਾਂ ਦੇ ਵਿੱਚ ਜਿਹੜੀ ਹੈ ਤਰੇੜ ਆ ਚੁੱਕੀ ਹੈ ਅਤੇ ਉਹ ਖਤਰੇ ਦੇ ਸਾਏ ਦੇ ਵਿੱਚ ਸੋ ਰਹੇ ਨੇ ਅਤੇ ਉਹਨਾਂ ਨੇ ਪ੍ਰਸ਼ਾਸਨ ਅੱਗੇ ਮੰਗ ਕੀਤੀ ਹੈ ਕਿ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਇਹਨਾਂ ਇਲਾਕਿਆਂ ਦੀ ਸਾਰ ਲਈ ਜਾਵੇ ਅਤੇ ਜੋ ਲੋਕਾਂ ਦਾ ਜਿਹੜਾ ਨੁਕਸਾਨ ਹੋਇਆ ਉਹ ਸਰਕਾਰ ਨੂੰ ਜਿਹੜਾ ਹਰਜਾਨਾ ਇਹਨਾਂ ਨੂੰ ਦੇਣਾ ਚਾਹੀਦਾ ਹੈ, ਤਾਂ ਜੋ ਇਹ ਆਪਣੀ ਜ਼ਿੰਦਗੀ ਜਿਹੜੀ ਹੈ ਫਿਰ ਤੋਂ ਜਿਹੜੀ ਹੈ ਪਟਰੀ ਤੇ ਲਿਆ ਸਕਣ, ਜਿਸ ਤਰ੍ਹਾਂ ਪਹਿਲੇ ਜ਼ਿੰਦਗੀ ਜੀ ਰਹੇ ਸਨ ਉਸ ਤਰ੍ਹਾਂ ਫਿਰ ਤੋਂ ਆਪਣੀ ਜਿਹੜੀ ਜ਼ਿੰਦਗੀ ਸ਼ੁਰੂ ਕਰ ਸਕਣ। ਜਗਬਾਣੀ ਦੇ ਲਈ ਪਠਾਨਕੋਟ ਤੋਂ ਧਰਮਿੰਦਰ ਠਾਕੁਰ ਦੀ ਰਿਪੋਰਟ।
ਨਾਂ ਚਮਨ ਲਾਲ ਆ, ਪਿੰਡ ਭੂਰ ਚੱਕ ਆ। ਸਾਡੇ ਪਿੰਡ ਵਿੱਚ ਇੰਨਾ ਪਾਣੀ ਆਇਆ ਕਿ ਟਾਈਮ ਮੌਕਾ ਨਹੀਂ ਲੱਗਾ ਸੰਭਲਣ ਦਾ ਸਾਨੂੰ। ਇਹ ਲਾਗੇ ਮੰਦਿਰ ਹੈ ਸਾਹਮਣੇ, ਇਹਦਾ ਨੂੰ ਨੁਕਸਾਨ ਜਾਨੀ ਹੋਇਆ ਔਰ ਪਿੰਡ ਦੇ ਵਿੱਚ ਪੂਰੇ ਪਾਣੀ ਲੱਗਿਆ। ਪਿੰਡ ਦੇ ਵਿੱਚੋਂ ਤਿੰਨ ਸਾਢੇ ਤਿੰਨ ਫੁੱਟ ਪਾਣੀ ਨਿਕਲ ਗਿਆ ਨਿਕਲਿਆ ਤੇ ਹਰ ਘਰ ਵਿੱਚ ਪਾਣੀ ਦੋ ਫੁੱਟ ਤਿੰਨ ਫੁੱਟ ਪਾਣੀ ਘਰ ਘਰਾਂ ਦੇ ਵਿੱਚ ਅੱਗੇ ਪ- ਪੈ ਗਿਆ, ਜਿਹਦੇ 'ਚ ਹਰ ਘਰ ਦੇ ਵਿੱਚ ਮਿੱਟੀ ਜੰਮੀ ਆ। ਅੱਜ ਤੱਕ ਕਈਆਂ ਦਾ ਨੁਕਸਾਨ, ਟੀਵੀ, ਫਰਿੱਜ ਕਿਸੇ ਦਾ ਨੁਕਸਾਨ ਹੋਇਆ, ਕੱਪੜੇ ਲੱਤੇ ਸਭ ਖਤਮ ਹੋ ਗਏ। ਪ੍ਰਸ਼ਾਸਨ ਨੂੰ ਅਸੀਂ ਇਹੀ ਮੰਗ ਕਰਦੇ ਹਾਂ ਕਿ ਵੀ ਕੁਛ ਨਾ ਕੁਛ ਸਾਨੂੰ ਕੁਝ ਮ- ਦਿੱਤਾ ਜਾਏ, ਸਾਡੀ ਹੈਲਪ ਕੀਤੀ ਜਾਏ। ਅਸੀਂ ਇੰਨੀ ਮੰਗ ਕਰਦੇ ਹਾਂ।
ਕੀ ਨਾਂ ਤੁਹਾਡਾ?
ਭਗਵਾਨ ਦਾਸ।
ਕਿਹੜਾ ਪਿੰਡ ਹੈ ਤੇ ਕੀ ਹਾਲਾਤ ਨੇ?
ਭੂਰਚੱਕ ਸਾਡਾ ਇਹ ਪਿੰਡ ਹੈ ਤੇ ਪਾਣੀ ਅੱਠ ਵਜੇ ਦੇ ਲਗਭਗ ਇੱਥੇ ਪਹੁੰਚ ਗਿਆ ਹਾਂ ਉਹਦੇ ਵਿੱਚ ਸਾਡੀ ਗਾਉ ਔਰ ਇਹ ਸ਼ੈੱਡ ਗਿਰ ਗਿਆ। ਬਾਕੀ ਪਿੰਡ ਦੇ ਮਕਾਨਾਂ ਨੂੰ ਦਰਾਰਾਂ ਆ ਗਈਆਂ ਨੇ। ਸਾਡਾ ਜਦੋਂ ਵੀ ਅਸੀਂ ਅੰਦਰ ਵੜਦੇ ਹਾਂ ਡਰਦੇ ਡਰਦੇ, ਤਾਂ ਥੋੜਾ ਮੁਸ਼ਕਿਲ ਜਿਹੀ ਪੇਸ਼ ਆ ਰਹੀ ਹੈ। ਇਸ ਕਾਰਨ ਸਰਕਾਰ, ਪ੍ਰਸ਼ਾਸਨ ਜੋ ਵੀ ਹਨ, ਇਹ ਸਾਡੇ ਇਸ ਮ- ਮੁਸ਼ਕਲ ਨੂੰ ਸਮਝਦੇ ਹੋਈ ਜਿਹੜੀ ਹੈ ਇਹ ਸਾਡੇ ਵੱਲ ਖਿਆਲ ਕਰਨ ਤੇ ਸਾਨੂੰ ਜਿਹੜਾ ਕੁਛ ਨਾ ਕੁਛ ਹੌਸਲਾ ਅਫਜ਼ਾਈ ਕੀਤੀ ਜਾਏ।
ਕੀ ਨਾਂ ਹੈ ਆਪਣਾ?
ਮੇਰਾ ਨਾਮ ਪੰਕਜ ਕੁਮਾਰ, ਪਿੰਡ ਭੂਰਚੱਕ ਤੋਂ ਰਹਿਣ ਵਾਲਾ। ਸਾਡੇ ਪਿੰਡ ਵਿੱਚ ਪਾਣੀ ਆ ਗਿਆ ਸੀ, ਜਿਸ ਕਾਰਨ ਵਹਾਅ ਕਾਰਨ ਪਿੰਡ ਵਿੱਚ ਬਹੁਤ ਨੁਕਸਾਨ ਹੋਇਆ। ਇਸ ਵਿੱਚ ਸਾਡੇ ਪਿੰਡ ਦੇ ਕੁਝ ਲੋਕਾਂ ਦੇ ਡੰਗਰ ਪਸ਼ੂ ਵੀ ਮ੍ਰਿਤ ਹੋ ਗਏ ਆ, ਜਿਸ ਕਾਰਨ ਸਾਨੂੰ ਪਿੰਡ ਵਾਲਿਆਂ ਨੂੰ ਗੌਰਮੈਂਟ ਸਰ ਪ੍ਰਸ਼ਾਸਨ ਕੋਈ ਇਸ ਹੈਲਪ ਚਾਹੀ ਹੈ ਕਿ ਸਾਡੇ ਪਿੰਡ ਦਾ ਕੁਝ ਨਾ ਕੁਝ ਸੁਧਾਰ ਕੀਤਾ ਜਾਵੇ। ਇਸ ਵਿੱਚ ਸਾਡੇ ਪਿੰਡ ਦੇ ਘਰਾਂ ਦੇ ਵਿੱਚ ਪਾਣੀ ਫਿਰ ਗਿਆ, ਜਿਸ ਨਾਲ ਕਾਰਨ ਘਰਾਂ ਦਾ ਕਾਫੀ ਨੁਕਸਾਨ ਹੋ ਗਿਆ। ਕੁਝ ਘਰਾਂ ਦਾ ਬੈੱਡ, ਫਰਿੱਜ, ਟੀਵੀ ਸਭ ਚੀਜ਼ਾਂ ਦਾ ਨੁਕਸਾਨ ਹੋ ਗਿਆ ਤੇ ਰਹਿਣ ਵਾਲੇ ਗਰੀਬ ਲੋਕ ਹਾਂ ਤੇ ਮਜ਼ਦੂਰ ਆ। ਪ੍ਰਸ਼ਾਸਨ ਅੱਗੇ ਸਾਡੀ ਇਹੀ ਮੰਗ ਹੈ ਕਿ ਵਧੀਆ ਤੋਂ ਵਧੀਆ ਸਰਕਾਰ ਦੇ ਅੱਗੇ ਇਹੀ ਮੰਗ ਹੈ ਕਿ ਸਾਡੇ ਪਿੰਡ ਦਾ ਕੋਈ ਜ਼ਰੂਰਤ ਕੀਤੀ ਜਾਵੇ।
ਮਾਹੌਲ ਸੀਗਾ?
ਜਿਸ ਉਸ ਦਿਨ ਸਾਡੀ ਆਪਣੀ ਜਾਨਾਂ ਦਾ ਬਹੁਤ ਡਰ ਸੀ, ਪਾਣੀ ਦਾ ਪਤਾ ਵੀ ਨਹੀਂ ਲੱਗਣ ਦਿੱਤਾ। ਪ੍ਰਸ਼ਾਸਨ ਦਾ ਇਹੀ ਚਾਹੀਦਾ ਕਿ ਵਰਕਰਾਂ ਨੂੰ ਪੁੱਛਣਾ ਚਾਹੀਦਾ ਤਾ। ਵਰਕਰਾਂ ਦਾ ਕੰਮ ਸੀ ਕਿ ਉਹ ਹਾਈਲਾਈਟ ਕਰ ਦਿੰਦੇ ਪਿੰਡ ਵਾਲਿਆਂ ਨੂੰ ਕਿ ਹਾਂ ਕਿ ਤੁਹਾਡੇ ਨੇੜੇ ਪਾਣੀ ਨਹਿਰ ਟੁੱਟਣ ਦਾ ਡਰ ਹੈ ਤੇ ਕੋਈ ਉੱਠ ਜਾ ਦਿੰਦੇ ਪਿੰਡ ਵਾਲਿਆਂ ਨੂੰ। ਕੋਈ ਦਸ ਦਸ ਪੰਦਰਾਂ ਮਿੰਟਾਂ ਵਿੱਚ ਪਾਣੀ ਸਾਡੇ ਪਿੰਡ ਵਿੱਚੋਂ ਨਿਕਲ ਗਿਆ ਸੀ, ਜਿਸ ਕਾਰਨ ਸਾਡੇ ਪਿੰਡ ਵਿੱਚ ਕਾਫੀ ਹਫੜਾ ਦਫੜੀ ਮਚ ਗਈ। ਕੁਝ ਲੋਕਾਂ ਨੇ ਤਾਂ ਕੁਝ ਖਾਣਾ ਵੀ ਨਹੀਂ ਖਾਇਆ ਸੀ, ਜਿਸ ਕਾਰਨ ਲੋਕਾਂ ਨੂੰ ਪਤਾ ਨਹੀਂ ਚੱਲਾ ਕਿ ਪਾਣੀ ਰਾਤ ਕੇ ਸਮੇਂ ਆਇਆ ਤੇ ਲੋਕਾਂ ਨੂੰ ਸਮਝਣ ਦਾ ਮੌਕਾ ਨਹੀਂ ਮਿਲਿਆ ਗਿਆ, ਜਿਸ ਵਿੱਚ ਕਾਫੀ ਲੋਕਾਂ ਦਾ ਨੁਕਸਾਨ ਹੋ ਗਿਆ, ਘਰ ਡੈਮੇਜ ਹੋ ਗਿਆ ਕਾਫੀ।